ਇਹਨਾਂ ਬਾਬਾ ਹਿੱਲਣ ਦਿਓ, ਠੀਕ ਹੈ। Janta di awaz ਚੈਨਲ ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਬਰਨਾਲੇ। ਸਾਡੇ ਨਾਲ ਮੌਜੂਦ ਨੇ ਵੀਰ ਝੁੱਗੀ ਝੋਪੜੀ ਵਾਲੇ, ਜਿਨ੍ਹਾਂ ਨੂੰ ਅਸੀਂ ਗੱਡੀਆਂ ਵਾਲੇ ਵੀ ਕਹਿ ਦਿੰਦੇ ਹਾਂ।
ਫੋਨ ਆ ਗਿਆ।
ਕੋਈ ਗੱਲ ਨਹੀਂ। ਕੱਲ ਇਹਨਾਂ ਦਾ ਪਤਾ ਲੱਗਿਆ ਸੀ ਕਿ ਇਹਨਾਂ ਦੀ ਦੋਹਤੀ ਦਾ ਵਿਆਹ ਗਾ, ਤਾਂ ਮੇਰੇ ਦੋਸਤ ਬਾਬਾ ਜੰਗ ਸਿੰਘ ਦਵਾਨਿਆਂ ਤੋਂ, ਉਹਨਾਂ ਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਵੀ ਸਰਧਾ ਅਨੁਸਾਰ ਰਾਸ਼ਨ ਦਿੱਤਾ। ਤੇ ਮੇਰੇ ਨਾਲ ਗੁਰੂ ਰਵਿਦਾਸ ਟਰੱਸਟ ਕਲੱਬ ਬਰਨਾਲਾ ਦੇ ਮੈਂਬਰ ਮੌਜੂਦ ਹੈ। ਇਹਨਾਂ ਨੂੰ ਵੀ ਕੱਲ ਮੈਂ ਬੇਨਤੀ ਕੀਤੀ ਸੀ, ਇਹਨਾਂ ਨੇ ਵੀ ਸਰਧਾ ਮੁਤਾਬਕ ਮਠਿਆਈ ਦਾ ਜਿਹੜਾ ਰਾਸ਼ਨ ਆ, ਮਠਿਆਈ ਦਿੱਤੀ ਇਹਨਾਂ ਨੇ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਮੇਰੀ ਇੱਕ ਛੋਟੀ ਜਿਹੀ ਕਾਲ ਤੇ ਛੋਟਾ ਮੈਸੇਜ ਕਰਨ ਤੋਂ ਬਾਅਦ ਇਹਨਾਂ ਨੇ ਇਸ ਪਰਿਵਾਰ ਦੀ ਮਦਦ ਕੀਤੀ ਹੈ। ਹਾਂਜੀ।
ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਖੜੇ ਹੋ ਜਾਓ, ਬੈਠੋ।
ਇਹ ਜੀ ਅਸੀਂ ਪਿੱਛੇ ਵੀ 18 ਫਰਵਰੀ ਨੂੰ ਸਤਿਗੁਰੂ ਰਵਿਦਾਸ ਜੀ ਦੇ ਅਵਤਾਰ ਦਿਹਾੜੇ ਤੇ ਛੇ ਕੁੜੀਆਂ ਦੇ ਵਿਆਹ ਕਰੇ ਸੀ। ਪਰ ਇਹਨਾਂ ਨੂੰ ਹੁਣ ਬੇਨਤੀ ਆ ਵੀ ਇਹ ਸਾਡਾ ਵੀ ਉਦੋਂ ਵਿਆਹ ਕਰਿਆ ਕਰਨ, ਉਦੋਂ ਇਹਨਾਂ ਨੂੰ ਕਿਸੇ ਚੀਜ਼ ਦੀ ਕਿਸੇ ਪਾਸੇ ਭੱਜਣ ਦੀ ਲੋੜ ਨਹੀਂ, ਉਹਦਾ ਸਾਰਾ ਪ੍ਰਬੰਧ ਅਸੀਂ ਕਰਿਆ ਕਰਾਂਗੇ। ਹੈਂ, ਇਹ ਸਮਾਜ ਸੇਵਕਾਂ ਦਾ ਉਹਦੇ ਸਿਰ ਤੇ ਹੀ ਕੰਮ ਹੁੰਦਾ ਗਾ। ਬੇਨਤੀ ਆ ਕਿ ਜਿਹੜੇ ਵੀ ਇਹਨਾਂ ਨੇ ਵਿਆਹ ਰੱਖਣਾ, ਉਹ ਇਸ ਤਰ੍ਹਾਂ ਨਾ ਰੱਖਿਆ ਕਰਨ, ਜਾਂ ਸਾਨੂੰ ਪਹਿਲਾਂ ਦੱਸਿਆ ਕਰਨ, ਫਿਰ ਅਸੀਂ ਸਾਰੇ ਪ੍ਰਬੰਧ ਕਰ ਸਕਦੇ ਹਾਂ। ਕਿਉਂਕਿ ਲੰਗਰ ਪਾਣੀ ਤੋਂ ਲਾ ਕੇ ਜੋ ਅਸੀਂ ਦਾਜ ਵਗੈਰਾ ਦੇਣਾ ਗਾ, ਪੇਟੀਆਂ, ਬਿਸਤਰੇ, ਉਹ ਸਾਰਾ ਕੁਝ ਅਸੀਂ ਦੇ ਸਕੀਏ। ਹਾਂ, ਤੇ ਬਾਕੀ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਸਾਨੂੰ ਰਾਤੀ ਦੱਸਿਆ, ਤੇ ਅੱਗੇ ਤੋਂ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਬਾਬਾ ਮੇਰਾ ਧੰਨਵਾਦ ਕਰਦੇ ਹਾਂ।
ਹਾਂਜੀ, ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਦੇ ਸਾਰੇ ਨੁਮਾਇੰਦੇ ਤੇ ਸਵਰਨ ਸਿੰਘ ਤੇ ਰਜਿੰਦਰ ਸਿੰਘ, ਗੋਗੀ ਸਿੰਘ, ਰਾਜਾ ਸਿੰਘ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਦੀ, ਹੈਂ? ਅਵਤਾਰ ਸਿੰਘ ਢਿੱਲੋਂ, ਹਾਂ, ਖਾਸ ਕਰਕੇ ਬੂਟਾ ਸਿੰਘ ਧਾਲੀਵਾਲ ਹੈ, ਤੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਦੇ ਉਸ ਨਾਲ ਹੀ ਅਸੀਂ ਚੱਲ ਰਹੇ ਹਾਂ, ਕੋਈ ਇਹ ਨਹੀਂ ਵੀ ਇਕੱਲੇ ਦੀ ਉਸ ਨਾਲ ਨਹੀਂ। ਹਾਂ, ਬਾਕੀ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਸਾਨੂੰ ਜਾਣਕਾਰੀ ਦਿੱਤੀ। ਅੱਗੇ ਤੋਂ ਵੀ ਬੇਨਤੀ ਹੈ ਵੀ ਤੁਸੀਂ ਇਸ ਤਰ੍ਹਾਂ ਉਸ ਦਿਨ ਦਾ ਪ੍ਰੋਗਰਾਮ ਰੱਖਿਆ ਕਰੋ ਤੇ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰ ਸਕੀਏ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਾਤਾ ਜੀ, ਹਨੇਰੀ ਝੱਖੜ ਆਉਣ ਦੇ ਨਾਲ ਤੁਹਾਡੇ ਘਰ ਉੱਡ ਗਏ ਸੀ, ਹਨਾ?
ਹਾਂ।
ਕਾਫੀ ਨੁਕਸਾਨ ਹੋਇਆ।
ਬਸ ਕਾਫੀ।
ਜਦੋਂ ਸਿਆਣੇ ਕਹਿੰਦੇ ਨੇ ਇੱਕ ਦਰਵਾਜ਼ਾ ਬੰਦ ਹੁੰਦਾ ਤੇ 100 ਦਰਵਾਜ਼ਾ ਖੁੱਲ ਜਾਂਦਾ ਹੈ, ਹਨਾ? ਪ੍ਰਮਾਤਮਾ ਮਿਹਰ ਕਰਦਾ। ਤਾਂ ਜਿਵੇਂ ਤੁਹਾਡੀ ਦੋਹਤੀ ਦਾ ਵਿਆਹ, ਕੱਲ ਵੀ ਰਾਸ਼ਨ ਦਿੱਤਾ ਗਿਆ, ਅੱਜ ਮਠਿਆਈ ਦਿੱਤੀ ਗਈ ਹੈ।
ਬਹੁਤ ਇਹਨਾਂ ਦਾ ਧੰਨਵਾਦ ਹੈ। ਸਾਡੀ ਕੁੜੀ ਦੇ ਵਿਆਹ 'ਚ ਵਿਚਾਰੇ ਖੜੇ ਆ, ਸਾਰੇ ਆਏ। ਸਾਡਾ ਬਹੁਤ ਇਹਨਾਂ ਦਾ ਧੰਨਵਾਦ। ਸਾਡੇ ਤਾਂ ਤਰਪਾਲਾਂ ਤਰਪੂਲਾਂ ਸਾਰੀਆਂ ਹੋ ਗਈਆਂ। ਨਾਲੇ ਵਿਆਹ ਦੀ ਕੁੜੀ ਦਾ ਬੜੀ ਮਜਬੂਰੀ ਹੋ ਗਈ।
ਲਾਗੂ ਮੱਤੀ ਕਰਾਂ।
ਤਾਂ ਕਰਕੇ।
ਤੇ ਇਹਨਾਂ ਨੇ ਮਾਤਾ ਇਹ ਵੀ ਕਿਹਾ ਹੈਗਾ ਵੀ ਜਦੋਂ ਤੁਸੀਂ ਕੋਈ ਕਾਰਜ ਕਰਦੇ ਹੋ ਤਾਂ ਅੱਗੇ ਇਹਨਾਂ ਨੂੰ ਦੱਸ ਕੇ ਕਰਿਆ ਕਰੋ, ਤਾਂ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਗੀ। ਇਹ ਆਪੇ ਸਾਰਾ ਵਿਆਹ ਤੋਂ ਲੈ ਕੇ ਅਰੇਂਜਮੈਂਟ, ਲੈਣ ਦੇਣ ਤੋਂ ਲੈ ਕੇ ਜਿਹੜਾ ਫਰਨੀਚਰ ਦੇਣਾ ਗਾ, ਉਹ ਸਾਰਾ ਦੇ ਕਰਨਗੇ।
ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ, ਸਾਰਾ ਕੁਝ ਦੱਸ ਕੇ ਕਰਾਂਗੇ।
ਜੇ ਮਿਠਾਈ
ਅੱਗੇ ਤੋਂ ਇਹਨਾਂ ਨੂੰ ਦੱਸ ਕੇ ਹੀ ਵਿਆਹ ਕਰਾਂਗੇ। ਇਹਨਾਂ ਦਾ ਧੰਨਵਾਦ ਹੈ।
ਦੋਸਤੋ, ਇਸ
ਲੈ ਮਾਰਾ ਉਹ ਤਾਂ ਕੋਈ ਉੱਪਰ ਹੈ। ਧੰਨਵਾਦ ਹੈ ਇਹਨਾਂ ਦਾ ਬਹੁਤ, ਅਸੀਂ ਤਾਂ ਬਹੁਤ ਸ਼ੁਕਰਾਨਾ ਮਨਾਉਂਦੇ ਹਾਂ। ਵਿਚਾਰੇ ਸਾਡੇ ਕੋਲੇ ਆ ਕੇ ਇਹਨਾਂ ਨੂੰ ਸਮਾਨ ਦੇ ਗਏ।
ਇਹ ਸੀਗੇ ਸਾਡੇ ਨਾਲ ਲੋੜਵੰਦ ਪਰਿਵਾਰ ਝੁੱਗੀ ਝੋਪੜੀ ਵਾਲੇ, ਜਿਨ੍ਹਾਂ ਨੂੰ ਆਪਾਂ ਗੱਡੀਆਂ ਵਾਲੇ ਵੀ ਕਹਿੰਦੇ ਹਾਂ। ਪਰ ਸਿਆਣੇ ਕਹਿੰਦੇ ਨੇ ਜੇ ਇੱਕ ਦਰਵਾਜ਼ਾ ਬੰਦ ਹੁੰਦਾ ਤੇ 100 ਦਰਵਾਜ਼ਾ ਖੁੱਲ੍ਹ ਜਾਂਦਾ ਹੈਗਾ। ਜਿਵੇਂ ਝੁੱਗੀ ਝੋਪੜੀਆਂ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਸੀ ਹਨੇਰੀ ਆਉਣ ਤੋਂ ਬਾਅਦ। ਫਿਕਰ ਲੱਗਿਆ ਪਿਆ ਸੀਗਾ ਕਿ ਦੋਹਤੀ ਦਾ ਵਿਆਹ ਵੀ ਹੈ, ਕਿੱਥੋਂ ਕੀ ਅਰੇਂਜਮੈਂਟ ਹੋਊਗੀ। ਕਹਿੰਦੇ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਰੂਪ ਵਿੱਚ ਆ ਹੀ ਜਾਂਦਾ ਹੈ। ਅੱਜ ਇਹਨਾਂ ਦੇ ਦੋਹਤੀ ਦੇ ਵਿਆਹ ਦੇ ਵਿੱਚ ਕਿਸੇ ਵੀ ਤਰ੍ਹਾਂ ਕੋਈ ਘਾਟ ਨਹੀਂ ਆਈ। ਕੱਲ੍ਹ ਮੇਰੇ ਦੋਸਤ ਬਾਬਾ ਜੰਗ ਸਿੰਘ ਨੇ ਵੀ ਰਾਸ਼ਨ ਦਿੱਤਾ ਤੇ ਅੱਜ ਰਵਿਦਾਸ ਟਰੱਸਟ ਵਾਲਿਆਂ ਨੇ ਵੀ ਮਠਿਆਈ ਦਾ ਜਿਹੜਾ ਪ੍ਰਬੰਧ ਕਰ ਦਿੱਤਾ ਇਹਨਾਂ ਦੇ ਲਈ ਜੀ। ਔਰ ਇਹਨਾਂ ਨੇ ਇੱਥੇ ਹੀ ਬੰਦ ਨਹੀਂ ਕੀਤਾ, ਇਹਨਾਂ ਨੇ ਇਹ ਵੀ ਕਿਹਾ ਕਿ ਅੱਗੇ ਤੋਂ ਕਿਸੇ ਵੀ ਬੇਟੀ ਦਾ ਵਿਆਹ ਕਰਨਗੇ ਤਾਂ ਇਹ ਟਰੱਸਟ ਨੂੰ ਦੱਸ ਕੇ ਕਰਨ, ਇਹਨਾਂ ਨੂੰ ਕਿਸੇ ਵੀ ਚੀਜ਼ ਦਾ ਕੋਈ ਫਿਕਰ ਨਹੀਂਗਾ ਔਰ ਬਹੁਤ ਵਧੀਆ ਤਰੀਕੇ ਨਾਲ ਵਿਆਹ ਕੀਤਾ ਜਾਵੇਗਾ। ਜਿਵੇਂ ਕਿ ਆਪਣੀਆਂ ਬੱਚੀਆਂ ਦਾ ਵਿਆਹ ਕਰਦੇ ਆ, ਸਕੀਆਂ ਬੱਚਿਆਂ ਦਾ ਵਿਆਹ ਕਰਦੇ ਆ, ਉਸੇ ਤਰ੍ਹਾਂ ਇਹਨਾਂ ਲੋੜਵੰਦ ਬੱਚਿਆਂ ਦਾ ਵੀ ਵਿਆਹ ਕੀਤਾ ਜਾਵੇਗਾ। ਲੋੜ ਹੈ ਸਹੀ ਤਰੀਕੇ ਨਾਲ ਚੱਲਣ ਦੀ ਔਰ ਉਸ ਸਮੇਂ ਚੱਲਣ ਦੀ ਜਦ ਵਿਆਹ ਦੇ ਇਹਨਾਂ ਦੇ ਦਿਨ ਰੱਖੇ ਹੁੰਦੇ ਨੇਗੇ। ਜਿਵੇਂ ਤੁਹਾਨੂੰ ਅੱਜ ਇਹਨਾਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀ ਨਵੀਆਂ ਨਵੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦੋਸਤੋ, ਮੈਂ ਜਾਂਦੇ ਜਾਂਦੇ ਤੁਹਾਨੂੰ ਇਹ ਵੀ ਕਹਿ ਦੇਣਾ ਬਹੁਤ ਜ਼ਰੂਰੀ ਸਮਝਦਾ, ਜਿਵੇਂ ਸਿਆਣੇ ਕਹਿੰਦੇ ਨੇ ਇੱਥੇ ਕਰੋੜਾਂਪਤੀ ਬਹੁਤ ਬੈਠੇ ਨੇਗੇ, ਬਹੁਤ ਪੈਸੇ ਵਾਲੇ ਲੋਕ ਨੇਗੇ, ਪਰ ਬਿਨਾਂ ਦਿਲ ਤੋਂ ਦਾਨ ਨਹੀਂ ਦਿੱਤਾ ਜਾਂਦਾ। ਜਿਵੇਂ ਅੱਜ ਇਹਨਾਂ ਨੇ ਇਹਨਾਂ ਦੀ ਮਦਦ ਕੀਤੀ ਹੈ, ਅੱਜ ਇਹਨਾਂ ਲਈ ਇੱਕ ਭਗਵਾਨ ਤੋਂ ਕੋਈ ਘੱਟ ਨਹੀਂ ਹੈਗਾ। ਇਸੇ ਤਰ੍ਹਾਂ ਇਹਨਾਂ ਦੀ ਇੱਕ ਹੋਰ ਵੀ ਮਜਬੂਰੀ ਆ, ਜਿਹੜਾ ਇਹਨਾਂ ਦਾ ਪਾਣੀ ਬੰਦ ਕੀਤਾ ਗਿਆ। ਸਾਨੂੰ ਇਹ ਨਹੀਂ ਪਤਾ ਲੱਗਿਆ ਉਹ ਪਾਣੀ ਕਿਹਨੇ ਬੰਦ ਕੀਤਾ ਹੈ, ਔਰ ਲੋੜ ਪੈਣ ਤੇ ਜਦ ਵੀ ਸਾਨੂੰ ਪਤਾ ਲੱਗੇਗਾ, ਅਸੀਂ ਇਹਨਾਂ ਦਾ ਪਾਣੀ ਵੀ ਚਾਲੂ ਕਰਵਾਵਾਂਗੇ। ਅੱਜ ਗਰਮੀ ਦਾ ਮੌਸਮ ਹੈ, ਹਰ ਥਾਂ ਤੇ ਪੂਰੇ ਪੰਜਾਬ ਦੇ ਵਿੱਚ ਠੰਡੇ ਮਿੱਠੇ ਜਲ ਦੇ ਲੰਗਰ ਲਾਏ ਜਾਂਦੇ ਨੇ, ਪਰ ਇੱਥੇ ਇਹਨਾਂ ਲੋੜਵੰਦ ਗਰੀਬ ਪਰਿਵਾਰਾਂ ਨੂੰ ਪਾਣੀ ਬਿਨਾਂ ਤੰਗ ਕੀਤਾ ਜਾਂਦਾ ਹੈਗਾ। ਜਿੱਥੇ ਕਿ ਸਾਡੇ ਲੋਕ ਪੰਜਾਬ ਦਾਨੀ ਮੰਨਿਆ ਜਾਂਦਾ, ਪੰਜਾਬ ਦੇ ਵਿੱਚ ਦਾਨ ਕਰਨਾ ਦੀ ਕੋਈ ਕਮੀ ਨਹੀਂ ਹੈਗੀ, ਉੱਥੇ ਹੀ ਸਾਡੇ ਜਿਹੜੇ ਲੋਕ ਨੇ ਵਿੱਚ ਆਪਾਂ ਵਹਿਬਤਾਂ ਲਈ ਕਹਿ ਦਿੰਦੇ ਆ, ਖੱਜਲ ਖਰਾਬ ਕਰਨ ਲਈ ਕਹਿ ਦਿੰਦੇ ਆ, ਜਿੱਥੇ ਲੋਕ ਹੈਰਾਨ ਕਰਨ ਲਈ ਕਹਿ ਦਿੰਦੇ ਆ ਆਪਾਂ, ਉੱਥੇ ਇਹਨਾਂ ਦਾ ਪਾਣੀ ਵੀ ਬੰਦ ਕੀਤਾ ਗਿਆ। ਇੱਕ ਇਹਨਾਂ ਦੀ ਹੋਰ ਵੀ ਦਿੱਕਤ ਆਈ ਸੀ, ਇਹਨਾਂ ਦੀ ਕੋਈ ਰਾਤ ਨੂੰ ਲਾਈਟ ਕੱਟ ਜਾਂਦਾ ਸੀਗਾ, ਪਰ ਲਾਈਟ ਕੱਟਣ ਵਾਲੇ ਦਾ ਕੰਮ ਤਾਂ ਨਿਬੜ ਗਿਆ, ਲਾਈਟ ਪੂਰੀ ਵਧੀਆ ਆਉਂਦੀ ਆ। ਪਰ ਜੇ ਸਾਨੂੰ ਪਤਾ ਲੱਗੂਗਾ ਇਹ ਲਾਈਟ ਟੂਟੀ ਬੰਦ ਕੌਣ ਕਰਦਾ, ਅਸੀਂ ਪੂਰਾ ਜ਼ੋਰ ਲਾਵਾਂਗੇ ਕਿ ਇਹਨਾਂ ਦਾ ਪਾਣੀ ਵੀ ਹਮੇਸ਼ਾ ਚੱਲਦਾ ਰਹੇ। ਉੱਥੇ ਅਸੀਂ ਇਹ ਵੀ ਕਹਿਣਾ ਜ਼ਰੂਰੀ ਸਮਝਦੇ ਹਾਂ, ਜਿੱਥੇ ਪਾਣੀ ਦੀ ਦੁਰਵਰਤੋਂ ਕੀਤੀ ਜਾਂਦੀ ਆ, ਉੱਥੇ ਪਾਣੀ ਨੂੰ ਸੀਮਿਤ ਵਰਤਿਆ ਜਾਵੇ ਔਰ ਲੋੜ ਪੈਣ ਤੋਂ ਬਾਅਦ ਜਿਹੜੀ ਪਾਣੀ ਦੀ ਟੂਟੀ ਹੈ ਉਹਨੂੰ ਬੰਦ ਕੀਤਾ ਜਾਵੇ। ਜਿਵੇਂ ਤੁਹਾਨੂੰ ਇਹ ਝੁੱਗੀ ਝੋਪੜੀ ਵਾਲੇ ਨਾਲ ਮਿਲਵਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦੋਸਤੋ, ਮੈਂ ਇੱਥੇ ਰਵਿਦਾਸ ਟਰੱਸਟ ਦਾ ਵੀ ਕਲੱਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਇੱਕ ਕਹਿਣ ਤੇ ਇਸ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਹੈਗੀ। ਜਿਵੇਂ ਤੁਹਾਨੂੰ ਇਹਨਾਂ ਨਾਲ ਮਿਲਾਇਆ, ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।